ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਉਸ ਟਾਈਮ ਸਾਡੇ ਸਰਪੰਚ ਸਾਹਿਬ ਬਾਬਾ ਜੀ ਦੇ ਪੁੱਤਰ ਸੁਖਜਿੰਦਰ ਸਿੰਘ ਸਾਨੂੰ ਬੰਗੇ ਮਿਲੇ। ਇਹਨਾਂ ਨੇ ਸਾਨੂੰ ਯਾਦ ਕਰਾਇਆ ਕਿ ਸਤਲੁਜ ਦੇ ਲਾਗੇ ਇੱਕ ਪਾੜ ਪੈ ਗਿਆ ਧੁੱਸੀ ਬੰਨ੍ਹ ਨੂੰ। ਅਸੀਂ ਅੰਮ੍ਰਿਤਸਰ ਨੂੰ ਜਾ ਰਹੇ ਸੀਗੇ। ਇਹਨਾਂ ਕਿਹਾ ਵੀ ਲੁਧਿਆਣੇ ਉੱਚੇ ਤੋਂ ਟਰਾਲੀਆਂ ਭਰ ਕੇ ਤੇ ਕੁਝ ਪਠਲਾਵੇ ਤੋਂ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਹਾਂ, ਤੇ ਜੇ ਆਪ ਜੀ ਕੋਲ ਸਮਾਂ ਹੈਗਾ ਤੇ ਸਾਡੇ ਨਾਲ ਚੱਲੋ। ਚਲੋ, ਅਸੀਂ ਮਹਾਰਾਜ ਨੇ ਬਖਸ਼ਿਸ਼ ਕੀਤੀ, ਅਸੀਂ ਮੰਡੀ ਦੇ ਵਿੱਚ ਗਏ, ਉੱਥੋਂ ਜਾ ਕੇ ਟਰਾਲੀਆਂ ਤੋਰੀਆਂ। ਸਾਨੂੰ ਸੁਭਾਗ ਪ੍ਰਾਪਤ ਹੋਇਆ ਇਸ ਜਗ੍ਹਾ ਤੇ ਆਉਣ ਦਾ। ਜਦੋਂ ਇੱਥੇ ਆਣ ਕੇ ਪਤਾ ਕੀਤਾ, ਸਰਦਾਰ ਜੀ ਹੋਰਾਂ ਸਾਨੂੰ ਦੱਸਿਆ ਕਿ ਬਾਬਾ ਨਛੱਤਰ ਸਿੰਘ ਜੀ ਅਲਾਚੌਰ ਵਾਲੇ ਜਿਹੜੇ ਉਹ ਵੀ ਪਹੁੰਚਣ ਵਾਲੇ ਆ। ਇਹ ਰਹਿਮਤ ਗੁਰੂ ਦੀ ਆ, ਸੰਜੋਗ ਸਾਰੀ ਸੰਗਤ ਦਾ। ਮੈਂ ਫਿਰ ਉਹ ਗੱਲ ਨੂੰ ਦੁਹਰਾਵਾਂ ਕਿ ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਕਿ ਅਕਾਲ ਪੁਰਖ ਵਾਹਿਗੁਰੂ ਦਾ ਕਿੰਨਾ ਗੱਲਾਂ ਨਾਲ ਸ਼ੁਕਰਾਨਾ ਕਰੀਏ ਤੇ ਸੰਗਤ ਦਾ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸੰਗਤ ਦੇ ਵਿੱਚ ਵਸਦਾ। ਜਦੋਂ ਇੱਥੇ ਆਣ ਕੇ ਪਤਾ ਲੱਗਾ ਕਿ ਪ੍ਰਸ਼ਾਸਨ ਨੇ ਕੁਝ ਇਤਰਾਜ਼ ਉਠਾਏ ਆ ਕਿ ਪਿੰਡਾਂ ਤੋਂ ਜਿਹੜੀਆਂ ਟਰਾਲੀਆਂ ਆ ਰਹੀਆਂ ਉਹਨਾਂ ਨੂੰ ਵਾਪਸ ਮੋੜ ਦਿੱਤਾ ਵੀ ਅਸੀਂ ਆਪੇ ਕਰਾਂਗੇ, ਤੁਸੀਂ ਵਾਪਸ ਚੱਲ ਜਾਓ। ਪਰ ਗੁਰੂ ਨੇ ਬਖਸ਼ਿਸ਼ ਕੀਤੀ। ਇਸ ਸੇਵਾ ਨੂੰ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ, ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤਾ ਗਿਆ, ਜੋ ਕਿ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ। ਉਹ ਸਹਿਯੋਗ ਦਾ ਸਦਕਾ ਅੱਜ ਜਿਹੜਾ ਉਹ ਬੰਨ੍ਹ ਆ, ਉਹਨੂੰ ਬੰਨ੍ਹਣ ਵਾਸਤੇ ਜਿਹੜੀ ਪ੍ਰਕਿਰਿਆ ਚੱਲ ਰਹੀ ਸੀ, ਉਹ 'ਚ ਗੁਰੂ ਦੀ ਬਖਸ਼ਿਸ਼ ਨਾਲ ਕਾਮਯਾਬ ਹੋਏ। ਪਰਸੋਂ ਵੀ ਅਸੀਂ ਇੱਥੇ ਆਏ ਸੀਗੇ, ਇੱਥੇ ਪ੍ਰਸ਼ਾਸਨ ਬੈਠਾ ਸੀਗਾ। ਉਹਨਾਂ ਨੇ ਸਾਨੂੰ ਇਹ ਵਚਨ ਕੀਤੇ ਕਿ ਅੱਜ ਤੋਂ ਬਾਅਦ ਤੁਸੀਂ ਹੁਣ ਥੋੜ੍ਹਾ ਜਿਹਾ ਕੰਟਰੋਲ ਕਰ ਦਿਓ ਕਿ ਪਾਣੀ ਜਿਹੜਾ ਕੰਟਰੋਲ ਦੇ ਵਿੱਚ ਆ। ਇਸ ਤੋਂ ਬਾਅਦ ਜਿਹੜੀ ਦੂਜਾ ਸਟੈਪ ਸ਼ੁਰੂ ਹੋਵੇਗਾ, ਜਦੋਂ ਪਾਣੀ ਖਤਮ ਹੋ ਜਾਏਗਾ, ਦਰਿਆ ਆਪਣੀ ਜਗ੍ਹਾ ਤੇ ਆ ਜਾਏਗਾ, ਉਸ ਟਾਈਮ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ ਕਿ ਜਿਹੜੀਆਂ ਜ਼ਮੀਨ ਜਿਵੇਂ ਹੜ੍ਹ ਚੁੱਕੀ ਆ, ਪਾਣੀ ਨੂੰ ਜਿੱਥੇ ਪਾਣੀ ਚੱਲਦਾ ਸੀ ਉਸ ਜਗ੍ਹਾ ਦੇ ਉੱਤੇ ਤਬਦੀਲ ਕਰਨ ਦਾ ਉਪਰਾਲਾ ਕਰਨਾ ਚਾਹੀਦਾ। ਅਸੀਂ ਤੇ ਆਪਦੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹ ਨਵਾਂਸ਼ਹਿਰ ਤੇ ਲੁਧਿਆਣੇ ਦੀ ਜ਼ਮੀਨ ਪੈਂਦੀ ਆ, ਇਹ ਮੌਕੇ ਤੇ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਡੀਸੀ, ਇੱਥੇ ਦੇ ਜਿਹੜੇ ਅਫਸਰ ਨੇ, ਉਹ ਆਣ ਕੇ ਇੱਕ ਨਿਸ਼ਾਨਦੇਹੀ ਕਰਨ ਕਿ ਜਿਹੜਾ ਜਦੋਂ ਬਰਸਾਤ ਆਉਂਦੀ ਆ, ਪਾਣੀ ਆਉਂਦਾ ਆ, ਉਹਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਕਿਉਂਕਿ ਇਦਾਂ ਤੇ ਅੱਜ ਐਰਕਾਂ ਆ ਗਿਆ, 2 ਸਾਲ ਬਾਅਦ ਫੇਰ ਆ ਜਾਏਗਾ, ਇਹਦਾ ਕੋਈ ਹੱਲ ਨਹੀਂ ਹੈਗਾ। ਸੋ ਸਾਨੂੰ ਦਰਿਆ ਨੂੰ ਇੱਕ ਇਹੋ ਜਿਹੀ ਜਗ੍ਹਾ ਸਥਿਰ ਚੈਨਲਾਈਜ਼ ਕਰ ਦੇਣਾ ਚਾਹੀਦਾ ਕਿ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਸੰਕਟ ਦਾ ਸਾਹਮਣਾ ਨਾ ਕਰਨਾ ਪਵੇ। ਜਦੋਂ ਇੱਥੇ ਆਏ, ਪਤਾ ਲੱਗਾ ਕਿ ਜਦੋਂ ਦੂਸਰੇ ਬੰਨੇ ਬੰਨ ਰੁੜ ਰਿਹਾ ਸੀ ਤੇ ਇਸ ਬੰਨੇ ਨੂੰ ਆਏ ਤੇ ਇੱਥੇ ਉਹਨਾਂ ਨੇ ਕਿਹਾ ਜੀ ਅਸੀਂ ਇਹਨੂੰ ਚੈਨਲਾਈਜ਼ ਕਰਨਾ, ਪਾਣੀ ਡਿਵਾਈਡ ਕਰਨਾ। ਇਸ ਇਲਾਕੇ ਵਾਲਿਆਂ ਕਹਿੰਦਾ ਵੀ ਨਹੀਂ, ਤੁਸੀਂ ਸਾਡਾ ਬੰਨ ਰੋੜ ਦੋਗੇ। ਇੱਥੇ ਉਹ ਬਹੁਤ ਵੱਡਾ ਇੱਕ ਖਲਾਅ ਪੈਦਾ ਹੋ ਗਿਆ। ਉਸ ਟਾਈਮ ਇਹੋ ਜਿਹੀ ਸਥਿਤੀ ਬਣ ਗਈ ਕਿ ਲੜਾਈ ਹੋਣ ਦੇ ਚਾਂਸ ਬਣ ਗਏ, ਪਰ ਇਹੋ ਜਿਹੇ ਚਾਂਸ ਬਣਨੇ ਨਹੀਂ ਚਾਹੀਦੇ। ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਸਥਿਤੀ ਪੈਦਾ ਨਾ ਹੋਵੇ। ਸੋ ਜਿਹੜੀਆਂ ਵੀ ਸੰਗਤਾਂ ਨੇ ਇਸ ਚੱਲਦੇ ਕਾਰਜ ਵਿੱਚ ਆਪਣਾ ਯੋਗਦਾਨ ਪਾਇਆ ਹੈ, ਮਨ ਨਾਲ, ਤਨ ਨਾਲ, ਧਨ ਨਾਲ, ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਉਹਨਾਂ ਦੇ ਪਰਿਵਾਰਾਂ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਰਹਿਮਤ ਬਣਾ ਕੇ ਰੱਖਣ। ਪੰਜਾਬ ਦੇ ਵਿੱਚ ਜੋ ਇਸ ਟਾਈਮ ਮਾਹੌਲ ਚੱਲ ਰਿਹਾ, ਇੱਥੇ ਸਾਨੂੰ ਇਹ ਸੋਚਣਾ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਹੋ ਇਕੱਤਰ ਮਿਲ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਸਾਰਿਆਂ ਨੂੰ ਬੈਠ ਕੇ ਮਸਲੇ ਹੱਲ ਕਰਨੇ ਚਾਹੀਦੇ ਨੇ। ਸੋ ਅਸੀਂ ਤੇ ਇਹੀ ਗੁਰੂ ਅਗਾੜੀ ਅਰਦਾਸ ਕਰਦੇ ਹਾਂ, ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਵੇਂ ਬਾਬਾ ਨਛੱਤਰ ਸਿੰਘ ਨੇ ਹੁਣੇ ਅਰਦਾਸ ਬੇਨਤੀ ਦੇ ਵਿੱਚ ਇਹੀ ਬੇਨਤੀ ਕੀਤੀ ਆ ਅਕਾਲ ਪੁਰਖ ਵਾਹਿਗੁਰੂ ਅੱਗੇ ਵੀ ਪਾਤਸ਼ਾਹ ਤੁਸੀਂ ਰਹਿਮਤ ਕਰਿਓ, ਆਉਣ ਵਾਲਾ ਸਮਾਂ ਜਿਹੜਾ ਉਹ ਖੁਸ਼ੀਆਂ ਭਰਿਆ ਹੋਵੇ, ਇਹੋ ਜਿਹੇ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜਿਹੜੀ ਹੁਣ ਸਥਿਤੀ ਬਣੀ ਹੈ, ਇਹਨੂੰ ਸੰਭਾਲਣ ਵਾਸਤੇ ਜਿਹੜਾ ਅਗਲਾ ਸਟੈਪ ਹੋਵੇਗਾ, ਜੋ ਇਲਾਕੇ ਵਾਲੀਆਂ ਸੰਗਤਾਂ ਸਾਨੂੰ ਕਹਿਣਗੀਆਂ, ਅਸੀਂ ਸੰਗਤਾਂ ਦੇ ਨਾਲ ਆ। ਸੋ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਸਾਰੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਰਹਿਮਤ ਨਾਲ ਹੀ ਸਾਰਾ ਕੁਝ ਹੀ ਹੋਇਆ। ਜਿਹੜੇ ਭਾਈ ਗੁਰਦਾਸ ਸਾਹਿਬ ਜੀ ਨੇ 12 ਚ ਇੱਕ ਬਚਨ ਕਹੇ, ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ। ਜਿਵੇਂ ਇੱਕ ਹੋਰ ਵੀ ਵਿਦਵਾਨ ਦੇ ਬਚਨ ਆ, ਕਹਿੰਦੇ ਵੀ ਉਹ ਜਿਹੜੇ ਇਹ ਸਰੋਵਰ ਹੁੰਦੇ ਨੇ ਜਾਂ ਦਰਖਤ ਹੁੰਦੇ ਜਾਂ ਇਹ ਸਾਰਾ ਕੁਝ ਹੀ, ਕਹਿੰਦੇ ਐਵੇਂ ਰੱਬ ਦੇ ਜਿਹੜੇ ਪਿਆਰੇ ਹੁੰਦੇ, ਇਹ ਵੀ ਪਰਉਪਕਾਰ ਕਰਨ ਵਾਸਤੇ ਆਉਂਦੇ। ਤਰਵਰ ਸਰਵਰ ਸੰਤ ਜਨ, ਚੌਥਾ ਵਰਸੈ ਮੇਹੋ, ਪਰਉਪਕਾਰਨ ਕਾਰਣੇ ਚਾਰੇ ਧਾਰੈ ਦੇਹੋ। ਕਦੇ ਵੀ ਜਿਹੜਾ ਦਰਖਤ ਹੁੰਦਾ, ਆਪਦੀ ਨਾ ਛਾਂ ਮਾਣਦਾ, ਨਾ ਫਲ ਆਪ ਖਾਂਦਾ, ਉਹ ਦੂਜਿਆਂ ਵਾਸਤੇ ਹੁੰਦੇ, ਉਹ ਪਰਉਪਕਾਰ ਵਾਸਤੇ ਹੀ ਆ। ਸਰਵਰ ਨਾਮ ਸਰੋਵਰ ਦਾ ਹੁੰਦਾ, ਉਹ ਵੀ ਜਲ ਆਪਦਾ ਆਪ ਥੋੜ੍ਹੀ ਛਕਦਾ, ਉਹ ਵੀ ਦੂਜਿਆਂ ਵਾਸਤੇ ਹੀ ਹੁੰਦਾ।
ਤੇ ਜਿਹੜੇ ਵਾਹਿਗੁਰੂ ਦੇ ਪਿਆਰੇ ਸੰਤ ਜਨ ਹੁੰਦੇ ਉਹ ਵੀ ਦੂਜਿਆਂ ਵਾਸਤੇ ਹੀ। ਤੇ ਚੌਥਾ ਜਿਹੜਾ ਮੀਂਹ ਪੈਂਦਾ ਉਹ ਵੀ ਪਰਉਪਕਾਰ ਵਾਸਤੇ ਹੀ ਆ। ਜਦੋਂ ਮੀਂਹ ਪੈਂਦਾ ਤੇ ਸਾਰੀ ਖੇਤੀ ਹਰੀ ਭਰੀ ਹਰਿਆਵਲਤਾ ਸਹਿਤ ਹੋ ਜਾਂਦੀ। ਇਵੇਂ ਹੀ ਇਹ ਨਿੱਤ ਅਵਤਾਰ ਦੇ ਵਿੱਚ ਗੁਰੂ ਕਲਗੀਧਰ ਜੀ ਨੇ ਬਚਨ ਕਹੇ ਹਨ ਵੀ ਜਿਹੜੇ ਵਾਹਿਗੁਰੂ ਦੇ ਪਿਆਰੇ ਨੇ ਉਹ ਤਾਂ ਪਰਉਪਕਾਰ ਕਰਨ ਵਾਸਤੇ ਹੀ ਆਏ ਨੇ। ਇਸ ਕਰਕੇ ਜਦੋਂ ਸਾਡੀ ਬਾਂਹ ਗੁਰੂ ਮਹਾਰਾਜ ਨੇ ਫੜੀ ਹੋਈ ਤੇ ਅਸੀਂ ਤੁਹਾਡੀ ਬਾਂਹ ਵੀ ਮਹਾਂਪੁਰਖਾਂ ਨੇ ਆਪ ਥੋੜ੍ਹੀ ਫੜਨੀ ਤੇ ਮਹਾਰਾਜ ਨੇ ਫੜਾਉਣੀ। ਜਿਵੇਂ ਆਪਾਂ ਜਵਾਕ ਨੂੰ ਕਹੀਏ ਲੈ ਵੀ ਉਂਗਲ ਫੜ ਲਾ, ਆਪਾਂ ਸਾਰੇ ਉਂਗਲ ਫੜਾ ਦਿੰਦੇ ਜਵਾਕ ਨੂੰ, ਪਰ ਉਂਗਲ ਫੜਨੀ ਆਪ ਦੀ ਨਹੀਂ ਫੜਾਈ ਦੀ, ਫੜਨੀ ਚਾਹੀਦੀ ਜਵਾਕ ਦੀ। ਇਵੇਂ ਆਪਣੀ ਉਂਗਲ ਜਿਹੜੀ ਸਾਡੀ ਉਂਗਲ ਆ ਉਹ ਗੁਰੂ ਮਹਾਰਾਜ ਨੂੰ ਫੜਨੀ ਚਾਹੀਦੀ। ਆਪਾਂ ਆਪਣੀ ਉਂਗਲ ਮਹਾਰਾਜ ਨੂੰ ਫੜਾਈਏ, ਨਾ ਕਿ ਮਹਾਰਾਜ ਦੀ ਫੜੀਏ। ਨਹੀਂ ਤਾਂ ਨਾਟਕਾਂ ਚਾਟਕਾਂ ਵਿੱਚ ਦੇਖ ਕੇ ਅੱਖੀਂ ਵੇਖ ਨਾ ਰੱਜੀਆਂ ਬਹੁਤ ਰੰਗ ਤਮਾਸ਼ੇ ਫੇਰ ਛੱਡ ਦੇਣੀ। ਜੇ ਮਹਾਰਾਜ ਨੇ ਫੜੀ ਹੋਊ ਮਹਾਰਾਜ ਛੱਡਣਗੇ ਨਹੀਂ। ਇਸ ਕਰਕੇ ਆਪਾਂ ਸਾਰਿਆਂ ਨੇ, ਮਹਾਂਪੁਰਖਾਂ ਨੇ, ਸਮੁੱਚੀਆਂ ਸੰਗਤਾਂ, ਇਲਾਕੇ ਦੀਆਂ ਸਿੱਖ ਸੰਗਤਾਂ ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ ਹੈ ਨਾ। ਆਹ ਭਾਈ ਸਾਹਿਬ ਹੋਣੀ ਹੁਣ ਦੇਖੋ ਵੀ ਲੱਗਦਾ ਨਹੀਂ ਵੀ ਇਹਨਾਂ ਨੇ ਇੰਨੀ ਸੇਵਾ ਕੀਤੀ ਹੋਣੀ। ਇਹ ਆਪ ਮੂਹਰੇ ਫੜ ਫੜ ਕੇ ਸੁੱਟਦੇ ਸੀ ਵਿੱਚ ਬੋਰੇ ਸਾਰੇ, ਇੰਨੀ ਮਿਹਨਤ ਕੀਤੀ, ਇਹ ਕਰਾਈ ਕਿਹਨੇ? ਅਕਾਲ ਪੁਰਖ ਨੇ। ਇਸ ਕਰਕੇ ਜੋ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਉਹਦੀ ਕਿਰਪਾ ਨਾਲ ਅਰਦਾਸ ਬੇਨਤੀ ਕਰਕੇ ਕੰਮ ਸ਼ੁਰੂ ਹੋਇਆ ਸੀ, ਅਰਦਾਸ ਬੇਨਤੀ ਦੇ ਨਾਲ ਹੀ ਸਮਾਪਤ। ਉਹਦਾ ਹੀ ਧੰਨਵਾਦ। ਆਪਾਂ ਤਾਂ ਵਿੱਚ ਵਿਚਾਲੇ ਮਹਾਂਪੁਰਖ ਸਾਰੀਆਂ ਸਿੱਖ ਸੰਗਤਾਂ, ਇਹ ਤਾਂ ਜਰੀਆ ਕਰਨ ਕਰਾਉਣ ਵਾਲਾ ਪਰਮੇਸ਼ਰ ਵਾਹਿਗੁਰੂ ਆ, ਉਹਦੀ ਕਿਰਪਾ ਨਾਲ ਇਹ ਸਾਰੇ ਕਾਰਜ ਰਾਸ ਹੋਏ। ਬਾਕੀ ਇਲਾਕੇ ਦੀਆਂ ਸਿੱਖ ਸੰਗਤਾਂ, ਹੋਰ ਵੀ ਦੂਰ ਇਲਾਕਿਆਂ ਦੇ ਵਿੱਚੋਂ ਬਹੁਤ ਸਿੱਖ ਸੰਗਤਾਂ ਨੇ ਤਨਦੇਹੀ ਦੇ ਨਾਲ ਮਿਹਨਤ ਕਰਕੇ ਮਿੱਟੀ ਦੇ ਬੋਰੇ, ਹੋਰ ਵੀ ਬੇਅੰਤ ਸੇਵਾਵਾਂ, ਟਰੈਕਟਰ ਟਰਾਲੀਆਂ, ਇੱਥੋਂ ਤੱਕ ਉਹਨਾਂ ਨੇ ਇੰਨੀ ਮਿਹਨਤ ਕੀਤੀ, ਦਿਨ ਰਾਤ ਨਹੀਂ ਵੇਖਿਆ। ਉਹ ਮਿਹਨਤ ਦਾ ਜਿਹੜਾ ਫਲ ਸੀ ਉਹ ਪਰਮੇਸ਼ਰ ਵਾਹਿਗੁਰੂ ਨੇ ਬਖਸ਼ਿਸ਼ ਕੀਤਾ, ਕਿਰਪਾ ਉਹਦੇ ਨਾਲ ਹੀ ਹੋਇਆ, ਉਹਦੀ ਕਿਰਪਾ ਨਾਲ ਹੀ ਅੱਗੇ ਹੋਣਾ ਜੀ। ਹੁਣ ਇਹੀ ਬੇਨਤੀ ਹੈ ਵੀ ਅਗਾਂਹ ਵਾਸਤੇ ਇਹ ਆ ਵੀ ਇੱਥੇ ਇੱਕ ਬੱਸ ਨਾ ਕਰੀਏ, ਜਿੰਨਾ ਕੁ ਸਰਕਾਰ ਕਰਦੀ ਉਹਨੂੰ ਕਰ ਲੈਣ ਦਿਓ। ਬਾਅਦ ਵਿੱਚ ਇੱਕ ਤਾਂ ਇਹ ਜਿਹੜਾ ਬੰਨ੍ਹ ਬੰਨ੍ਹਣਾ, ਜਿਹੜੇ ਪਿੱਛੇ ਜ਼ਮੀਨ ਜਿਹਦੀ ਵਿੱਚ ਆਈ ਉਹ ਵੀ ਸਾਫ਼ ਸਫਾਈ ਹੋ ਜੇ ਤੇ ਬੰਨ੍ਹ ਵੀ ਅੱਗੇ ਜਿੱਥੇ ਪਹਿਲਾਂ ਵਾਲੀ ਜਗ੍ਹਾ ਸੀ ਉੱਥੇ ਚੱਲ ਜਾਵੇ। ਬਾਕੀ ਵਿੱਚੋਂ ਰੇਤਾ ਨਿਕਲੇ, ਰੇਤਾ ਕੱਢ ਕੇ ਵਿਚਾਲੇ ਡਰੇਨ ਪੱਟੀ ਜਾਵੇ, ਉਹ ਪਾਣੀ ਉਤਰੇ ਤੇ ਮਾਘ ਦੇ ਮਹੀਨੇ ਵਿੱਚ ਇਹ ਪਾਣੀ ਥੱਲੇ ਹੁੰਦੇ, ਕਣਕਾਂ ਬੀਜੀਆਂ ਹੁੰਦੀਆਂ, ਜ਼ਿਮੀਂਦਾਰ ਵਿਹਲਾ ਹੁੰਦਾ, ਉਸ ਕੁ ਵੇਲੇ ਹੋ ਸਕਦਾ। ਬਾਕੀ ਮਹਾਂਪੁਰਖ ਖੜ੍ਹੇ ਨੇ, ਆਪ ਸਿੱਖ ਸੰਗਤਾਂ ਸਾਰੇ ਮੈਨੂੰ ਵੱਡੇ ਸਿਆਣੇ ਹੋ, ਜਿਵੇਂ ਸਾਰੀ ਸੰਗਤ ਦੀ ਵਿਚਾਰ ਹੋਊਗੀ ਉਹਦੇ ਅਨੁਸਾਰ ਹੀ ਅੱਗੇ ਸਾਰਾ ਜਿਹੜਾ ਰੂਪ ਰੇਖਾ ਬੰਨ੍ਹੀ ਜਾਊਗੀ ਜੀ।